ਹਾਂਜੀ ਪ੍ਰਧਾਨ ਜੀ, ਅੱਜ ਦੀ ਜਾਣਕਾਰੀ ਦਿਓ, ਜਿਹੜੇ ਅੱਜ ਤੁਸੀਂ ਇਸੇ ਸਮਾਜ ਦੇ ਇਕੱਠੇ ਹੋਏ ਆ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਮੈਂ ਚੌਧਰੀ ਜਸਪਾਲ ਸਿੰਘ ਪਾਲੀ, ਪ੍ਰਧਾਨ ਜੀ, ਬੀਜੇਪੀ ਚੰਡੀਗੜ੍ਹ ਤੋਂ। ਇੱਕ ਗੱਲ, ਇੱਥੇ ਪਾਰਟੀ ਦਾ ਮੁੱਦਾ ਕੋਈ ਨਹੀਂ ਹੈ, ਨਾ ਆਪ ਦਾ, ਨਾ ਕਾਂਗਰਸ ਦਾ, ਨਾ ਅਕਾਲੀ ਦਲ ਦਾ, ਲੇਕਿਨ ਇੱਥੇ ਮੁੱਦਾ ਬਰਾਦਰੀ ਦਾ। ਸਾਡੇ ਰਾਜਕੁਮਾਰ ਜੀ ਬ੍ਰਿਗੇਡੀਅਰ ਸਾਹਿਬ ਨੂੰ ਚੇਅਰਮੈਨ ਲਾਇਆ ਸਾਡੀ ਬਰਾਦਰੀ ਦਾ। ਪਹਿਲੇ ਜਿਹੜੀ ਕਾਂਗਰਸ ਪਾਰਟੀ ਰਜੀਆ ਮੈਮ ਨੂੰ ਲਾਇਆ ਸੀਗਾ। ਇਸ ਟਾਈਮ ਸਾਡੀ ਬਰਾਦਰੀ ਦਾ ਸਭ ਤੋਂ ਬੜੀ ਦਾ ਇਸ ਬੈਲਟ ਚੋਂ ਲਾਏ। ਸਾਨੂੰ ਇਹਦੀ ਖੁਸ਼ੀ 'ਚ ਇਹਨਾਂ ਦਾ ਕੱਲ ਸਾਨੂੰ ਮੈਸੇਜ ਗਿਆ ਸੀਗਾ ਬ੍ਰਿਗੇਡੀਅਰ ਸਾਹਿਬ ਦਾ, ਸਾਨੂੰ ਇੰਨੀ ਖੁਸ਼ੀ ਹੋਈ ਹੈ। ਅਸੀਂ ਤਾਂ ਇਹਨਾਂ ਦਾ ਸਵਾਗਤ ਚੰਡੀਗੜ੍ਹ ਦੇ ਵਿੱਚ ਵੀ ਆਪਣੀ ਗੁੱਜਰ ਸਭਾ ਵੱਲੋਂ ਵੀ ਕਰਨ ਵਾਲੇ ਆ, ਲੇਕਿਨ ਕੁਝ ਥੋੜਾ ਟਾਈਮ ਨਾ ਹੋਣ ਕਰਕੇ ਥੋੜਾ ਜਿਹਾ ਲੇਟ ਹੋ ਗਏ। ਲੇਕਿਨ ਇਹਨਾਂ ਨੇ ਬੁਲਾਇਆ, ਇੱਥੇ ਆ ਕੇ ਬੜਾ ਬ- ਆਨੰਦ ਆਇਆ ਕਿ ਸਾਰੀ ਬਰਾਦਰੀ ਬੈਠੀ ਹੈ ਇੱਥੇ, ਕੌਂਸਲਰ ਲੈ ਕੇ, ਪ੍ਰਧਾਨ ਲੈ ਕੇ, ਸਾਰੇ ਬੰਦੇ ਆਏ ਸੀਗੇ ਆਪਣੇ ਜ਼ਿਲ੍ਹੇ ਦੇ। ਬਹੁਤ ਖੁਸ਼ੀ ਦੀ ਗੱਲ ਹੈ ਜੀ ਕਿ ਕਿ ਬਰਾਦਰੀ ਦੇ ਵਿੱਚ ਉੱਠ ਕੇ, ਪਾਰਟੀਆਂ ਨਹੀਂ, ਬਰਾਦਰੀ ਪਹਿਲ ਹੈ ਸਾਡੀ, ਨਾ ਇਹਦੇ ਵਿੱਚ ਕੋਈ ਪਾਰਟੀ ਦਾ ਮੁੱਦਾ। ਸਾਨੂੰ ਤਾਂ ਇਹ ਹੈ ਵੀ ਗੁੱਜਰ ਵੈਲਫੇਅਰ ਜਿਹੜਾ ਬੋਰਡ ਹੈ, ਇਹਨਾਂ ਨੂੰ ਚੇਅਰਮੈਨ ਲਾਇਆ ਗਿਆ। ਸਾਨੂੰ ਬਹੁਤ ਬਹੁਤ ਇਹਨਾਂ ਨੂੰ ਵਧਾਈ ਦਿੰਦੇ ਆ। ਜਿਹੜੇ ਆਏ ਸਾਡੇ ਕੌਂਸਲਰ, ਜਿਹੜੇ ਮੈਂਬਰ ਹੈ, ਮੈਂ ਉਹਨਾਂ ਨੂੰ ਵੀ ਸਾਰਿਆਂ ਨੂੰ ਵਧਾਈ ਦਿੰਦਾ ਕਿ ਬਹੁਤ ਵਧੀਆ ਜੀ, ਇਸ ਬਰਾਦਰੀ ਨੂੰ ਉੱਪਰ ਹੋਰ ਵੀ ਜਿੰਨਾ ਵੀ ਚੱਕ ਸਕਣ, ਜੋ ਇਹਨਾਂ ਦੇ ਮੁੱਦੇ, ਜੋ ਇਹਨਾਂ ਨੂੰ ਬੈਨੀਫਿਟ ਇਸ ਬਰਾਦਰੀ ਨੂੰ ਦੇ ਸਕਣ, ਗੈਰ ਬਰਾਦਰੀ ਦੇ ਵਿੱਚ ਵੀ ਜਿੰਨਾ ਇਹ ਕਰ ਸਕਣ, ਬਹੁਤ ਸੇਵਾ ਕਰਨਗੇ। ਸਾਨੂੰ ਬਹੁਤ ਇਹਨਾਂ ਦੇ ਫਖਰ ਹੈ, ਬਹੁਤ ਮਾਣ। ਧੰਨਵਾਦ ਤੁਹਾਡਾ।
ਬ੍ਰਿਗੇਡੀਅਰ ਸਾਹਿਬ, ਅੱਜ ਅਹ, ਜਿਹੜੇ ਗੁੱਜਰ ਬਰਾਦਰੀ ਦੇ ਜਿਹੜੇ ਅਹ, ਬਾਨੀ ਨੇ, ਜਿਹਨਾਂ ਨੂੰ ਕਹਿ ਸਕਦੇ ਆ ਰਾਜਾ ਭੋਜ, ਉਹਨਾਂ ਦਾ ਦਿਨ ਹੈ ਅੱਜ। ਉਸ ਮੌਕੇ ਦੇ ਉੱਤੇ ਤੁਸੀਂ ਸਮਾਜ ਨੂੰ ਬਰਾਦਰੀ, ਅੱਜ ਦਿਨ ਹੈ ਕਹਿੰਦੇ ਉਹਨਾਂ ਦਾ।
ਬਿਲਕੁਲ, ਸਾਡੇ ਲਈ ਤਾਂ ਬੜੇ ਸਾਡੇ ਲਈ ਬੜੇ ਮੀਰ ਭੋਜ ਜੋ ਮਹਾਰਾਜ ਸੀਗੇ, ਜੋ ਰਾਜਾ ਸੀਗੇ, ਉਹਨਾਂ ਦਾ ਬਹੁਤ ਮਤਲਬ ਉਸ ਉਹਨਾਂ ਜ਼ਮਾਨਿਆਂ 'ਚ ਗੁੱਜਰ ਸਮਾਜ ਤੋਂ ਹੋ ਕੇ ਇੱਕ ਰੂਲਰ ਹੋਣਾ ਕਿਸੇ ਸੂਬੇ ਦਾ ਬਹੁਤ ਵੱਡੀ ਗੱਲ ਸੀ ਤੇ ਉਹਨੂੰ ਤਾਂ ਸਾਡੀ ਬਰਾਦਰੀ, ਸਾਡਾ ਸਮਾਜ ਰੱਬ ਵਾਂਗਣ ਪੂਜਦੇ ਆ। ਅੱਜ ਉਹਨਾਂ ਦਾ ਜਨਮ ਦਿਨ ਵੀ ਹੈ। ਉਹਨਾਂ ਦੇ ਜਨਮ ਦਿਨ ਤੇ ਹੀ ਅਸੀਂ ਇੰਟਰਨੈਸ਼ਨਲ ਗੁੱਜਰ ਡੇ ਵੀ ਮਨਾਉਂਦੇ ਹਾਂ, ਇਸੇ ਕਰਕੇ ਹੀ, ਅਹ ਮੀਰ ਭੋਜ ਕਰਕੇ। ਤੇ ਮੈਂ ਸਾਰੇ ਸਮਾਜ ਨੂੰ, ਗੁੱਜਰ ਸਮਾਜ ਨੂੰ ਇਸ ਮਹਾਨ ਸ਼ਖਸੀਅਤ ਦੇ ਬਰਥਡੇ ਤੇ ਔਰ ਇੰਟਰਨੈਸ਼ਨਲ ਗੁੱਜਰ ਡੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਮੈਂ ਇੱਕ ਸ਼ਾਮ ਨੂੰ ਪ੍ਰੋਗਰਾਮ ਰੱਖਿਆ ਵਾ ਨਵੇਂ ਸ਼ਹਿਰ 'ਚ ਵੀ ਇਹਨਾਂ ਦੇ ਜਨਮ ਦਿਨ ਤੇ ਸਾਢੇ ਤਿੰਨ ਵਜੇ, ਤੇ ਮੈਂ ਉੱਥੇ ਵੀ ਜਾਣਾ ਹੈਗਾ ਤੇ ਉੱਥੇ ਵੀ ਸਾਰੇ ਸਮਾਜ ਨੂੰ ਦੁਬਾਰਾ ਇਹ ਵਧਾਈਆਂ ਦੇਵਾਂਗੇ।
ਧੰਨਵਾਦ।
ਅੱਜ ਅਸੀਂ ਇੱਥੇ ਸੋਢਲ ਮਾਜਰਾ ਬ੍ਰਿਗੇਡੀਅਰ ਸਾਹਿਬ ਦੀ ਸਿੱਧੂ ਮਾਜਰਾ ਵੱਲੋਂ ਇਕੱਠੇ ਹੋਏ, ਜਿੱਥੇ ਕਿ ਗੁੱਜਰ ਬਰਾਦਰੀ ਦੇ ਨਾਮਵਰ ਵਿਅਕਤੀ ਨੇ ਆਪਣੀ ਸ਼ਿਰਕਤ ਕੀਤੀ ਹੈ। ਸੋ ਉਹਨਾਂ ਨੇ ਆਪਣੇ ਵਿਚਾਰ ਦੱਸੇ ਹਨ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।